ਅਮੀਰ ਉਹ ਨਹੀਂ ਹੁੰਦੇ ਜਿਨ੍ਹਾਂ ਕੋਲ ਬਹੁਤ ਸਾਰਾ ਪੈਸਾ ਹੁੰਦਾ ਹੈ ਬਲਕਿ ਅਮੀਰ ਉਹ ਹੁੰਦੇ ਹਨ ਜਿਨ੍ਹਾਂ ਨੂੰ ਆਪਣੇ ਆਪ ਨਾਲ ਗੱਲਾਂ ਕਰਨੀਆਂ ਆ ਜਾਂਦੀਆਂ ਨੇ ਸਾਡੀ ਸਭ ਤੋਂ ਵੱਡੀ ਸਲਾਹ ਆਪਣੇ ਆਪ ਨਾਲ ਹੁੰਦੀ ਹੈ ਕੋਈ ਸਾਨੂੰ ਕਿੰਨਾ ਹੀ ਕਿਉਂ ਨਾ ਸਮਝਾਈ ਜਾਵੇ ਪਰ ਜੇ ਸਾਡਾ ਦਿਲ ਨਹੀਂ ਮੰਨਦਾ ਤਾਂ ਅਸੀਂ ਮੰਨਦੇ ਨਹੀਂ ਅਸੀਂ ਉਦੋਂ ਹੀ ਮੰਨਦੇ ਹਾਂ ਜਦੋਂ ਅਸੀਂ ਇਕੱਲੇ ਬੈਠ ਕੇ ਆਪਣੇ ਆਪ ਨਾਲ ਗੱਲਾਂ ਕਰਦੇ ਹਾਂ ਅਸੀਂ ਭਾਰਤੀ ਜਦੋਂ ਵੀ ਇਕੱਲੇ ਬੈਠਦੇ ਹਾਂ ਬਸ ਚਿੰਤਾ ਹੀ ਕਰਦੇ ਹਾਂ ਕਦੇ ਵੀ ਚੰਗਾ ਜਾਂ ਸਕੂਨ ਦੇਣ ਵਾਲਾ ਨਹੀਂ ਸੋਚਦੇ ਅਸਲ 'ਚ ਅਸੀਂ ਇਕੱਲੇ ਬੈਠਣ ਤੋਂ ਡਰਦੇ ਹਾਂ ਉਹ ਇਸ ਲਈ ਕਿਉਂਕਿ ਫੇਰ ਸਾਨੂੰ ਆਪਣੇ ਆਪ ਦੇ ਅੰਮ੍ਰਣੋ ਸਾਹਮਣੇ ਹੋਣਾ ਪੈਂਦਾ ਹੈ ਤੇ ਸਾਡਾ ਆਪਾ ਸਾਨੂੰ ਕਾਫੀ ਸਾਰੇ ਸਵਾਲ ਕਰਦਾ ਹੈ ਜਿੰਨਾ ਦਾ ਜਵਾਬ ਦੇਣਾ ਸਾਨੂੰ ਚੰਗਾ ਨਹੀਂ ਲੱਗਦਾ ਬਾਕੀ ਅਸੀਂ ਇਕੱਲੇ ਉਦੋਂ ਹੀ ਬੈਠਦੇ ਹਾਂ ਜਦੋਂ ਕੁਝ ਚੰਗਾ ਸੋਚ ਸਕੀਏ ਤੇ ਚੰਗਾ ਅਸੀਂ ਸੋਚਣਾ ਨਹੀਂ ਦਰਸਾਲ ਹੁਣ ਅਸੀਂ ਇਕੱਲੇ ਬੈਠਣਾ ਭੁੱਲ ਗਏ ਹਾਂ ਤੁਸੀਂ ਦੱਸ ਸਕਦੇ ਹੋ ਤੁਸੀਂ ਅਖੀਰਵਾਰ ਕਦੋਂ ਇਕੱਲੇ ਬੈਠੇ ਸੀ ਤੁਸੀਂ ਕਹੋ ਸ਼ਾਇਦ ਕੱਲ੍ਹ ਹੀ ਮੈਂ ਕਹਾਂਗਾ ਨਹੀਂ ਤੁਸੀਂ ਉਦੋਂ ਇਕੱਲੇ ਨਹੀਂ ਬੈਠੇ ਸੀ ਹੁਣ ਲੋਕ ਪਹਿਲਾਂ ਵਾਂਗ ਇਕੱਲੇ ਨਹੀਂ ਬੈਠਦੇ ਦਰਅਸਲ ਉਹਨਾਂ ਨੂੰ ਇਕੱਲੇ ਬੈਠਣਾ ਹੀ ਨਹੀਂ ਆਉਂਦਾ ਉਹ ਇੱਕ ਦੋ ਪਲ ਕਿਸੇ ਕੁਰਸੀ ਤੇ ਬੈਠੇ ਹੋਣਗੇ ਤੇ ਕੁਝ ਸਮੇਂ ਬਾਅਦ ਹੀ ਜੇਬ ਵਿੱਚੋਂ ਆਪਣਾ ਮੋਬਾਈਲ ਕੱਢ ਲੈਂਦੇ ਹਨ ਤੇ ਆਪਣਾ ਕੋਈ ਨਾ ਕੋਈ ਸੁਨੇਹਾ ਉਡੀਕਦੇ ਹਨ ਜਾਂ ਕਿਸੇ ਨੂੰ ਸੁਨੇਹਾ ਭੇਜ ਦਿੰਦੇ ਹਨ ਇਕੱਲੇ ਬੈਠਣ ਨਾਲ ਅਸੀਂ ਆਪਣੇ ਤੇ ਕੁਦਰਤ ਦੇ ਨੇੜੇ ਹੁੰਦੇ ਹਾਂ ਇਕੱਲੇ ਬੈਠਣ ਨਾਲ ਅਸੀਂ ਉਹ ਕੁਝ ਮਹਿਸੂਸ ਕਰਦੇ ਹਾਂ ਜੋ ਕਿਸੇ ਨਾਲ ਰਹਿ ਕੇ ਨਹੀਂ ਕੀਤਾ ਜਾ ਸਕਦਾ ਜਦੋਂ ਵੀ ਕੋਈ ਸਮੱਸਿਆ ਆਵੇ ਤਾਂ ਇਕੱਲੇ ਬੈਠ ਕੇ ਆਪਣੇ ਆਪ ਨਾਲ ਉਸ ਸਮੱਸਿਆ ਬਾਰੇ ਜ਼ਰੂਰ ਗੱਲ ਕਰੋ ਇਸ ਨਾਲ ਆਪੇ ਕੋਈ ਨਾ ਕੋਈ ਹੱਲ ਨਿਕਲ ਆਵੇਗਾ ਕੁਦਰਤ ਦਾ ਸੰਗੀਤ ਇਕੱਲਿਆਂ ਬੈਠ ਕੇ ਹੀ ਸੁਣਿਆ ਜਾ ਸਕਦਾ ਹੈ ਦਿਨ ਦਾ ਕੁਝ ਸਮਾਂ ਜ਼ਰੂਰ ਇਕੱਲਿਆਂ ਗੁਜ਼ਾਰੋ ਇਸ ਨਾਲ ਕੀਤੇ ਹੋਏ ਤੇ ਹੋਣ ਵਾਲੇ ਕੰਮ ਦੀ ਪਰਚੋਲ ਹੁੰਦੀ ਰਹਿੰਦੀ ਹੈ ਕਿਸੇ ਨਾਲ ਗੱਲਾਂ ਕਰਨ ਲਈ ਬੋਲਣਾ ਅਹਿਮ ਹੁੰਦਾ ਹੈ ਪਰ ਆਪਣੇ ਆਪ ਨਾਲ ਤੁਸੀਂ ਚੁੱਪ ਰਹਿ ਕੇ ਵੀ ਗੱਲਾਂ ਕਰ ਸਕਦੇ ਹੋ ਪਿਆਰ ਭਰੀਆਂ ਯਾਦਾਂ ਨੂੰ ਇਕੱਲੇ ਰਹਿ ਕੇ ਹੀ ਮਾਣਿਆ ਜਾ ਸਕਦਾ ਹੈ ਕੁੜੀਆਂ ਆਪਸ ਵਿੱਚ ਇਸ ਤਰ੍ਹਾਂ ਗੱਲਾਂ ਕਰਦੀਆਂ ਨੇ ਜਿਵੇਂ ਉਹ ਸਾਰੀਆਂ ਇਕੱਲੀਆਂ ਹੋਣ ਆਪਣੇ ਆਪ ਨਾਲ ਗੱਲਾਂ ਕਰਦੀ ਮੁਟਿਆਰ ਹੋਰ ਵੀ ਖੂਬਸੂਰਤ ਲੱਗਦੀ ਹੈ ਜਦੋਂ ਤੁਸੀਂ ਕੋਈ ਕਿਤਾਬ ਪੜ੍ਹ ਕੇ ਹਟੋ ਤਾਂ ਕੁਝ ਸਮਾਂ ਇਕੱਲੇ ਬੈਠ ਕੇ ਉਸ ਕਿਤਾਬ ਬਾਰੇ ਆਪਣੇ ਆਪ ਨਾਲ ਜ਼ਰੂਰ ਗੱਲਾਂ ਕਰੋ ਕਿਤਾਬਾਂ ਨੂੰ ਇਕੱਲੇ ਹੀ ਪੜਿਆ ਜਾ ਸਕਦਾ ਹੈ ਮੈਨੂੰ ਭੀੜ ਨਾਲੋਂ ਜ਼ਿਆਦਾ ਇਹ ਇਕੱਲਾਪਸੰਦ ਹੈ ਇਸ ਨਾਲ ਤੁਸੀਂ ਆਪਣੇ ਵਿਚਾਰਾਂ ਦੇ ਆਸ-ਪਾਸ ਹੁੰਦੇ ਹੋ ਜੋ ਆਪਣੇ ਆਪ ਨਾਲ ਗੱਲਾਂ ਨਹੀਂ ਕਰ ਸਕਦਾ ਉਹ ਕੁਝ ਹੋਰ ਤਾਂ ਹੋ ਸਕਦਾ ਹੈ ਪਰ ਲੇਖਕ ਨਹੀਂ ਸਭ ਤੋਂ ਵੱਡੀ ਗੱਲ ਦੇਖੋ ਇਨਸਾਨ ਦੁਨੀਆ ਤੇ ਆਉਂਦਾ ਵੀ ਇਕੱਲਾ ਹੈ ਤੇ ਜਾਂਦਾ ਵੀ ਇਕੱਲਾ ਹੈ ਤੁਹਾਡੀ ਇਸ ਵੀਡੀਓ ਬਾਰੇ ਕੀ رائے ਹੈ ਕਮੈਂਟ ਬਾਕਸ ਵਿੱਚ ਜਰੂਰ ਲਿਖਿਓ ਧੰਨਵਾਦ